ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਮਾਂ ਦੇ ਦੁੱਧ ਦੀ ਮਹਿਕ ਆਉਂਦੀ ਹੈ। ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਗੁਰੂਆਂ ਦੀ ਲਿਖੀ ਬਾਣੀ ਯਾਦ ਆਉਂਦੀ ਹੈ। ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਦਾਦੇ ਪੜਦਾਦਿਆਂ ਦਾ ਵਿਰਸਾ ਨਹੀਂ ਭੁੱਲਦਾ। ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਆਪਣਿਆਂ ਨਾਲ ਆਪਣੇਪਨ ਦਾ ਰਿਸ਼ਤਾ ਨਹੀਂ ਭੁੱਲਦਾ। ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਗੁਰਮੁਖੀ ਪੜ੍ਹੀ ਮੁੜ ਬੋਲੀ ਜਾਂਦੀ ਹੈ। ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਮੇਰੇ ਵਤਨ ਦੀ ਮਿੱਟੀ ਦੀ ਖੁਸ਼ਬੂ ਮਿਲ ਜਾਂਦੀ ਹੈ। ਜਦੋਂ ਮੈਂ ਪੰਜਾਬੀ ਬੋਲਦਾ ਹਾਂ, ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਬੱਚੇ ਵੀ ਆਪਣੀ ਹੋਂਦ ਸਿੱਖਦੇ ਨੇ। ਜਦੋਂ ਮੈਂ ਪੰਜਾਬੀ ਬੋਲਦਾ ਹਾਂ ਤਾਂ ਕਿਤਾਬਾਂ ਦੇ ਚਿੱਟੇ ਪੰਨਿਆਂ ਤੇ ਤਾਂ ਕਿਤਾਬਾਂ ਦੇ ਚਿੱਟੇ ਪੰਨਿਆਂ ਤੇ ਕਾਲੇ ਅੱਖਰਾਂ ਵਿੱਚ ਚੰਗੇ ਸੁਨੇਹੇ ਦਿਖਦੇ ਨੇ, ਤਾਂ ਚੰਗੇ ਸੁਨੇਹੇ ਦਿਖਦੇ ਨੇ।